ਸ਼੍ਰੀ ਗਣੇਸ਼ ਚਤੁਰਥੀ ਦਾ ਉਤਸਵ ਪੂਰੇ ਭਾਰਤ ਵਿੱਚ ਸੱਤ ਸਤੰਬਰ ਤੋਂ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਉਤਸਵ ਦੌਰਾਨ ਸ਼ਰਧਾਲੂ ਗਣਪਤੀ ਜੀ ਮਹਾਰਾਜ ਦੀ ਪੂਜਾ ਅਰਚਨਾ ਕਰਦੇ ਹਨ ਅਤੇ ਆਪਣੇ ਘਰਾਂ ਵਿੱਚ ਸ਼੍ਰੀ ਗਣਪਤੀ ਮਹਾਰਾਜ ਦੀਆਂ ਮੂਰਤੀਆਂ ਸਥਾਪਿਤ ਕਰਦੇ ਹਨ। ਇਸ ਸੰਬੰਧੀ ਅੰਮ੍ਰਿਤਸਰ ਦੇ ਕਈ ਬਾਜ਼ਾਰਾਂ ਵਿੱਚ ਗਣਪਤੀ ਮਹਾਰਾਜ ਦੀਆਂ ਸੁੰਦਰ ਮੂਰਤੀਆਂ ਸਜਾਈਆਂ ਗਈਆਂ ਹਨ। ਇਹਨਾਂ ਸੁੰਦਰ ਮੂਰਤੀਆਂ ਨੂੰ ਵਿਕਰੀ ਲਈ ਸਜਾਈ ਬੈਠੇ ਇੱਕ ਦੁਕਾਨਦਾਰ ਹਰਪ੍ਰੀਤ ਸਿੰਘ ਲਾਡੀ ਨੇ Vibrant Punjab News ਟੀਮ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਕੋਲ ਗਣਪਤੀ ਜੀ ਦੀਆਂ ਬਹੁਤ ਹੀ ਸੁੰਦਰ ਮੂਰਤੀਆਂ ਹਨ, ਜੋ ਕਿ ਮਿੱਟੀ ਤੋਂ ਬਣਾਈਆਂ ਗਈਆਂ ਹਨ ਅਤੇ ਇਹ ਸਭ ਕੋਲਕਾਤਾ ਤੋਂ ਮੰਗਵਾਈਆਂ ਗਈਆਂ ਹਨ। ਉਹਨਾਂ ਦੱਸਿਆ ਕਿ ਪਲਾਸਟਰ ਨਾਲ ਤਿਆਰ ਕਰਕੇ ਵੇਚਦੇ ਹਨ, ਪਰ ਪਲਾਸਟਰ ਨਾਲ ਤਿਆਰ ਕੀਤੀਆਂ ਗਈਆਂ ਮੂਰਤੀਆਂ ਜਲ ਪ੍ਰਵਾਹ ਤੋਂ ਬਾਅਦ ਪਾਣੀ ਵਿੱਚ ਘੁਲਦੀਆਂ ਨਹੀਂ ਹਨ, ਜਦਕਿ ਮਿੱਟੀ ਦੀਆਂ ਬਣੀਆਂ ਮੂਰਤੀਆਂ ਛੇਤੀ ਹੀ ਪਾਣੀ ਵਿੱਚ ਘੁਲ ਜਾਂਦੀਆਂ ਹਨ। ਇਸ ਲਈ ਸਾਰੇ ਸ਼ਰਧਾਲੂਆਂ ਨੂੰ ਮਿੱਟੀ ਨਾਲ ਬਣੀਆਂ ਮੂਰਤੀਆਂ ਹੀ ਪੂਜਾ ਲਈ ਲੈ ਕੇ ਜਾਣੀਆਂ ਚਾਹੀਦੀਆਂ ਹਨ। ਉਹਨਾਂ ਦੱਸਿਆ ਕਿ ਉਹਨਾਂ ਕੋਲ ਗਣਪਤੀ ਜੀ ਦੀ ਛੋਟੀ ਤੋਂ ਲੈ ਕੇ ਵੱਡੀ ਮੂਰਤੀ ਬਹੁਤ ਹੀ ਸੁੰਦਰ ਸਜਾਵਟ ਅਤੇ ਵੱਖ-ਵੱਖ ਰੰਗਾਂ ਵਿੱਚ ਉਪਲਬਧ ਹਨ। ਉਹਨਾਂ ਦੱਸਿਆ ਕਿ ਸ਼ਰਧਾਲੂ ਆਪਣੀ ਸ਼ਰਧਾ ਮੁਤਾਬਿਕ ਹਰ ਸਾਈਜ਼ ਦੀ ਮੂਰਤੀ ਆਪਣੇ ਘਰ ਲੈ ਕੇ ਜਾਂਦੇ ਹਨ ਅਤੇ ਆਪਣੀ ਸ਼ਰਧਾ ਮੁਤਾਬਿਕ ਕੋਈ ਦੋ ਦਿਨ, ਕੋਈ ਤਿੰਨ ਦਿਨ ਅਤੇ ਕੋਈ ਸੱਤ ਦਿਨ ਗਣਪਤੀ ਜੀ ਮਹਾਰਾਜ ਦੀ ਪੂਜਾ ਅਰਚਨਾ ਤੋਂ ਬਾਅਦ ਇਹਨਾਂ ਮੂਰਤੀਆਂ ਦਾ ਜਲ ਪ੍ਰਵਾਹ ਕਰਦੇ ਹਨ। ਉਹਨਾਂ ਇੱਕ ਵਾਰ ਫਿਰ ਸਭ ਸ਼ਰਧਾਲੂਆਂ ਨੂੰ ਮਿੱਟੀ ਨਾਲ ਤਿਆਰ ਕੀਤੀਆਂ ਗਈਆਂ ਮੂਰਤੀਆਂ ਖਰੀਦਣ ਦੀ ਅਪੀਲ ਕੀਤੀ।
ਐਰਕਾ ਗਣਪਤੀ ਫੁੱਲ ਤਿਆਰੀਆਂ ਜੀ, ਪੂਰੇ ਇੰਡੀਆ ਦੇ ਵਿੱਚ ਤਿਆਰੀ ਹੈ। ਗਣਪਤੀ ਜੀ ਮਹਾਰਾਜ ਜੀ ਪਧਾਰ ਚੁੱਕੇ ਨੇ, ਸ਼ਹਿਰ ਦੇ ਵਿੱਚ ਆ ਚੁੱਕੇ ਨੇ। ਇਹ ਤਿਉਹਾਰ ਜਿਹੜਾ ਹੈ ਪੂਰੇ ਇੰਡੀਆ 'ਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲੇ ਮਹਾਰਾਸ਼ਟਰ 'ਚ ਚੱਲਦਾ ਸੀ ਇਹ ਬਹੁਤ ਜ਼ਿਆਦਾ, ਹੁਣ ਪੂਰੇ ਪੰਜਾਬ 'ਚ ਵੀ ਚਾਲੂ ਹੋ ਗਿਆ ਹੈ। ਅੰਮ੍ਰਿਤਸਰ ਵੀ ਬਹੁਤ ਜ਼ਿਆਦਾ ਖਾਸ ਕਰਕੇ ਲੋਕੀ ਉਤਸਵ ਦੇ ਰਹੇ ਨੇ ਇਸ ਟਾਈਮ, ਬੜੀ ਤਵੱਜੋ ਦੇ ਰਹੇ ਨੇ ਇਸ ਟਾਈਮ ਇਸ ਗਣੇਸ਼ ਮਹਾਰਾਜ ਦੀ। ਗਣੇਸ਼ ਮਹਾਰਾਜ ਨੂੰ ਹਰ ਕੋਈ ਪੂਜਾ ਦੀ ਆਰਾਧਨਾ ਕਰਨੀ ਬਹੁਤ ਸ਼ੁਭ ਮੰਨੀ ਜਾਂਦੀ ਹੈ। ਜਦੋਂ ਵੀ ਕੋਈ ਜਗਰਾਤਾ ਹੁੰਦਾ ਹੈ, ਸਭ ਤੋਂ ਪਹਿਲਾਂ ਗਣੇਸ਼ ਆਰਾਧਨਾ ਜ਼ਰੂਰੀ ਹੁੰਦੀ ਹੈ। ਗਣਪਤੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਰਾਸ ਹੋਣਗੇ। ਇਸ ਕਰਕੇ ਗਣਪਤੀ ਨੂੰ ਪੂਜਣਾ ਚਾਹੀਦਾ ਹੈ। ਇਸ ਟਾਈਮ ਜੀ ਸਾਡੇ ਕੋਲ ਤੇ ਕਲਕੱਤਿਓਂ ਆਉਂਦਾ ਗਣੇਸ਼ ਬਣ ਕੇ ਪਿਓਰ ਮਿੱਟੀ ਦਾ। ਨੱਬੇ ਪਰਸੈਂਟ ਦੇ ਸ਼ਹਿਰ 'ਚ ਪੀਓਪੀ ਤਿਆਰ ਹੁੰਦੀ ਹੈ, ਪੀਓਪੀ ਦੀ ਬੇਅਦਬੀ ਹੁੰਦੀ ਹੈ, ਗਣੇਸ਼ ਘੁਲਦੇ ਨਹੀਂ ਹੈ ਪਾਣੀ ਵਿੱਚ। ਫਿਰ ਅਸੀਂ ਕਈ ਵਾਰੀ ਕਾਫੀ ਵੀਡੀਓਜ਼ ਦੇਖੇ ਆ, ਉਹਦੇ ਵਿੱਚ ਗਣੇਸ਼ ਨੂੰ ਲੋਕੀ ਸੋਟੀਆਂ ਨਾਲ ਤੋੜ ਦਿੰਦੇ ਆ, ਕੋਈ ਡਾਂਗਾ ਮਾਰ ਤੋੜਦੇ ਵੀ ਆ ਘੁਲ ਜਾਵੇ, ਖੁਰ ਜਾਵੇ। ਪਰ ਜੋ ਮਿੱਟੀ ਦੀ ਆਰਾਧਨਾ, ਮਿੱਟੀ ਪਿਓਰ ਹੁੰਦੀ ਹੈ, ਮਿੱਟੀ ਦਾ ਹੀ ਗਣੇਸ਼ ਹੀ ਪੂਜਾ ਕਰਨੀ ਚਾਹੀਦੀ ਹੈ। ਠੀਕ ਹੈ ਜੀ। ਇਸ ਟਾਈਮ ਸਾਡੇ ਕੋਲ ਇੱਕ ਗਣੇਸ਼ ਹੈ, ਪੂਰੇ ਫੁੱਲ ਤਿਆਰੀ ਵਿੱਚ ਹੈਗੇ ਇਸ ਟਾਈਮ, ਕੋਈ ਇਹਨੂੰ ਸੇਰਾ ਪਾਉਣ ਦੀ ਲੋੜ ਨਹੀਂ ਹੈਗੀ, ਫੁੱਲ ਤਿਆਰ ਹੋ ਕੇ ਆਉਂਦੇ ਆ ਟੋਟਲੀ ਗਣੇਸ਼ ਸਾਰੇ। ਠੀਕ ਹੈ ਜੀ। ਔਰ ਇਹ ਪਿਓਰ ਕੱਚੀ ਮਿੱਟੀ ਦੇ ਹੁੰਦੇ ਆ। ਕਈ ਕਹਿੰਦੇ ਜੀ ਮਿੱਟੀ ਦੇ ਨਹੀਂ ਹੈਗੇ ਜੀ, ਮਿੱਟੀ ਇਹ ਪਿਓਰ ਹੈਗੀ ਆ। ਇਹਦੀ ਮਿੱਟੀ ਦੀ ਤੁਹਾਨੂੰ ਪਛਾਣ ਕਰਨ ਦੀ ਤਰੀਕਾ ਦੱਸਦੇ ਆ ਵੀ ਤੁਸੀਂ ਕਿਤੇ ਵੀ ਗਣੇਸ਼ ਲਓਗੇ ਜਾ ਕੇ, ਵੀ ਇਹਦੀ ਮਿੱਟੀ ਦੀ ਪਛਾਣ ਕਿੱਦਾਂ ਕਰਨੀ ਹੈ। ਗਣੇਸ਼ ਨੂੰ ਇਸ ਤਰ੍ਹਾਂ ਉਲਟਾ ਕਰਨਾ ਹੈ, ਥੋੜ੍ਹਾ ਜਿਹਾ ਪਾਣੀ ਲੈਣਾ ਹੈ, ਇਸ ਤਰ੍ਹਾਂ ਪਾਣੀ ਇਹਦੇ 'ਚ ਪਾਉਣਾ ਹੈ, ਇਹਨੂੰ ਇਸ ਤਰ੍ਹਾਂ ਘੋਲ ਦੇਣਾ ਹੈ। ਠੀਕ ਹੈ ਜੀ। ਇਹਨੂੰ ਹੱਥ ਦੋ ਤਿੰਨ ਮਾਰੇ, ਇਸ ਤਰ੍ਹਾਂ ਮਾਰੋਗੇ ਤਾਂ ਤੁਹਾਨੂੰ ਪਿਓਰ ਬਾਹਰ ਮਿੱਟੀ ਨਜ਼ਰ ਆਏਗੀ ਸਾਰੀ ਇਸ ਤਰ੍ਹਾਂ ਦੀ। ਇਹ ਚੀਜ਼ ਮਿੱਟੀ ਹੈ ਸਾਰੀ। ਗਣੇਸ਼ ਦੀ ਇਹ ਪਛਾਣ ਹੈਗੀ ਹੈ। ਪੀਓਪੀ ਇਸ ਤਰ੍ਹਾਂ ਘੁਲੇਗੀ ਨਹੀਂ। ਕਈ ਕਾਫੀ ਕਈ ਕਹਿੰਦੇ ਕਿ ਵੀ ਪੀਓਪੀ ਦਾ ਇਹ ਮਿੱਟੀ ਹੈ ਜੀ, ਪਿਓਰ ਪਿਓਰ ਮਿੱਟੀ ਹੈ ਜੀ, ਸਾਡੇ ਕੋਲ ਪੀਓਪੀ ਬਣਾ ਬਣਾ ਵੇਚੀ ਜਾਂਦੇ ਆ। ਪਿਓਰ ਮਿੱਟੀ ਦੀ ਇਹੀ ਨਿਸ਼ਾਨੀ, ਦੋ ਮਿੰਟ ਲੱਗਣੇ ਘੁਲਣ ਲੱਗਿਆ।
ਇਹ ਪਿਓਰ ਮਿੱਟੀ ਬਾਹਰ ਨਿਕਲੇਗੀ ਸਾਰੀ, ਇਹ ਪਿਓਰ ਮਿੱਟੀ ਗਿਣੀ ਜਾਂਦੀ ਹੈ। ਸ਼ਹਿਰ ਵਾਸੀ ਨੇ ਇਹੀ ਕਰਦੇ ਆ, ਕਿਤੋਂ ਵੀ ਗਣੇਸ਼ ਲਓ, ਇਸ ਤਰ੍ਹਾਂ ਟਰਾਈ ਮਾਰ ਕੇ ਲਓ। ਮਿੱਟੀ ਦੇ ਗਣੇਸ਼ ਦੀ ਹੀ ਪੂਜਾ ਕਰਨੀ ਹੈ, ਮਿੱਟੀ ਹੀ ਆਰਾਧਨਾ ਕਰਨੀ ਹੈ। ਗਾਹਕੀ ਕਾਫੀ ਹੈ ਜੀ, ਇੱਕ ਬਹੁਤ ਉਤਸਵ ਹੈ ਕਿ ਕੀਤਾ ਇਹਨਾਂ ਨੇ, ਕਾਫੀ ਕਸਟਮਰ ਨੇ ਬੁੱਕ ਕਰਾ ਚੁੱਕੇ ਸਾਡੇ ਕੋਲ ਗਣੇਸ਼। ਇਹ ਪਿੱਛੇ ਤੁਹਾਡੇ ਸਟੇਜ ਭਰੀ ਪਈ ਹੈ, ਜਿੱਥੇ ਤੇ ਪਰਚੀਆਂ ਲੱਗੀਆਂ ਪਈਆਂ, ਸਭ ਗਣੇਸ਼ ਬੁੱਕ ਹੈਗੇ ਆ। ਦੋ ਦਿਨ ਦੀ ਹੋਰ ਗੱਲ ਹੈ, ਸਭ ਗਣੇਸ਼ ਵਿਕ ਜਾਣਗੇ ਜੀ। ਇਹਦੀ ਪੂਜਾ ਜੀ ਸਾਇ ਕਿਨਾ ਸੱਤ ਤਰੀਕ ਨੂੰ ਚਾਲੂ ਹੋਣੀ ਹੈ। ਕੋਈ ਦੋ ਦਿਨ ਰੱਖਦਾ, ਕੋਈ ਪੰਜ ਦਿਨ ਰੱਖਦਾ, ਕੋਈ ਸੱਤ ਦਿਨ ਰੱਖਦਾ, ਇਹਦੀ ਆਪੋ ਆਪਣੀ ਸ਼ਰਧਾ ਹੈ ਜੀ। ਸ਼ਰਧਾ ਅਨੁਸਾਰ ਹੀ ਇਹਦੀ ਪੂਜਾ ਕੀਤੀ ਜਾਂਦੀ। ਜਿੰਨੇ ਦਿਨ ਕਿਸੇ ਕੋਲ ਟਾਈਮ ਹੋਵੇ, ਉਹਨਾਂ ਨੇ ਰੱਖਦਾ ਪੂਜਾ ਕਰਨ ਵਾਸਤੇ ਜੀ। ਛੋਟਾ ਚਾਰ ਇੰਚੀ ਤੋਂ ਲੈ ਕੇ ਫੁੱਲ ਸਾਈਜ਼ ਤਿੰਨ ਤਿੰਨ ਫੁੱਟ ਤੱਕ ਗਣੇਸ਼ ਹੈਗਾ ਸਾਡੇ ਕੋਲ। ਸੌ ਰੁਪਏ ਚਾਲੂ ਹੋ ਜਾਂਦਾ ਹੈ। ਸੌ ਵਾਲਾ ਵੀ ਹੈ, ਦੋ ਸੌ ਵਾਲਾ ਵੀ ਹੈ, ਪੰਜ ਸੌ ਵਾਲਾ ਹੈ, ਪੰਦਰਾਂ ਸੌ ਵਾਲਾ ਹੈ। ਕਾਫੀ ਵੈਰਾਈਟੀ ਹੈਗੀ ਸਾਡੇ ਗਣੇਸ਼ ਦੀ। ਮੇਰਾ ਐਡਰੈਸ ਹੈਗਾ ਜੀ, ਮੇਰਾ ਨਾਮ ਲਾਡੀ ਘੁਮਿਆਰ, ਸ਼ਹੀਦਾਂ ਸਾਹਿਬ ਦੇ ਰੋਡ ਦੇ ਉੱਪਰ ਮਿੱਟੀ ਦੀ ਪੁਰਾਣੀ ਦੁਕਾਨ ਹੈਗੀ ਹੈ, ਜੱਦੀ ਪੁਸ਼ਤੀ ਘੁਮਿਆਰ ਦੀ ਦੁਕਾਨ ਹੈਗੀ ਮਿੱਟੀ ਦੇ ਭਾਂਡਿਆਂ ਦੀ। ਮੇਰਾ ਮੋਬਾਈਲ ਨੰਬਰ, ਕਿਸੇ ਨੂੰ ਦੁਕਾਨ ਦਾ ਨਾਂ ਪਤਾ ਲੱਗੇ, ਮੇਰਾ ਮੋਬਾਈਲ ਨੰਬਰ ਵੀ ਹੈ nine triple eight three seven double five three zero. ਇਹ ਮੇਰਾ ਨੰਬਰ ਹੈਗਾ, ਜਦੋਂ ਮਰਜ਼ੀ ਮੈਨੂੰ ਕਾਲ ਕਰਕੇ ਆ ਸਕਦੇ। ਕਿਸੇ ਨੂੰ ਐਡਰੈਸ ਦਾ ਨਾਂ ਪਤਾ ਲੱਗੇ, ਅੰਮ੍ਰਿਤਸਰ ਦੇ ਅੱਵਲ ਸਾਰੇ ਮਸ਼ਹੂਰ ਦੁਕਾਨ ਹੈਗੀ ਹੈ ਮਿੱਟੀ ਦੇ ਭਾਂਡਿਆਂ ਵਾਲੀ, ਸ਼ਹੀਦਾਂ ਸਾਹਿਬ ਦੇ ਲਾਗੇ ਲਾਡੀ ਘੁਮਿਆਰ ਦੀ ਦੁਕਾਨ ਹੈਗੀ ਮੇਰੀ। ਇਹ ਸਿਰਫ ਆਪਣੇ ਕੋਲ ਹੈ, ਸ਼ਹਿਰ 'ਚ ਇੱਕ ਦੋ ਜਣੇ ਬਾਹਰ ਲਿਆਂਦੇ, ਬਾਕੀ ਸਭ ਪੀਓਪੀ ਵੇਚਦੇ ਆ। ਮਿੱਟੀ ਦੀ ਬਹੁਤ ਘੱਟ ਹੁੰਦੀ ਕਿ ਕਲਕੱਤੇ ਲਿਆਉਣੀ ਪੈਂਦੀ ਹੈ, ਬਹੁਤ ਜ਼ਿਆਦਾ ਖਰਚਾ ਆਉਂਦਾ ਹੈ। ਬੜੀ ਧਿਆਨ ਨਾਲ ਮੂਰਤੀਆਂ ਇੱਥੇ ਲਿਆਉਣੀਆਂ ਪੈਂਦੀਆਂ ਹੈ।